ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਰਾਜ ਦੇ ਸਰਕਾਰੀ ਸਕੂਲਾਂ ਨੂੰ ਅਤਿਆਧੁਨਿਕ ਸੁਵਿਧਾਵਾਂ ਨਾਲ ਲੈਸ ਕਰ ਰਹੀ ਹੈ। ਕਈ ਸਕੂਲਾਂ ਦੀ ਕਾਇਅਕਲਪ ਹੋ ਚੁੱਕੀ ਹੈ ਅਤੇ ਬਾਕੀ ਵੀ ਉਚ ਪੱਧਰੀ ਸੁਵਿਧਾਵਾਂ ਉਪਲਬੱਧ ਕਰਵਾਉਣ ਲਈ ਸਰਕਾਰ ਲਗਾਤਾਰ ਯਤਨਸ਼ੀਲ ਹੈ। ਇਹ ਵਿਚਾਰ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ Jai Krishan Singh ਰੌੜੀ ਨੇ ਵਿਧਾਨ ਸਭਾ ਹਲਕਾ Garhshankar ਦੇ 7 ਸਰਕਾਰੀ ਸਕੂਲਾਂ ਵਿੱਚ ਵਿਕਾਸ ਕੰਮਾਂ ਦੇ ਉਦਘਾਟਨ ਦੌਰਾਨ ਕਹੀ। ਉਨ੍ਹਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਹੁਨਰ ਨੂੰ ਤਰਾਸ਼ ਕੇ ਦਿਲਚਸਪੀ ਮੁਤਾਬਕ ਸਿੱਖਿਆ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ ਤਾਂ ਜੋ ਉਹ 12ਵੀਂ ਪਾਸ ਕਰਨ ਮਗਰੋਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਹਿੱਸਾ ਲੈਣ ਦੇ ਯੋਗ ਬਣਨ।
Paigam-e-Jagat Garhshankar से हरि कृष्ण गंगड़ की रिपोर्ट।
ਪੰਚਾਇਤ ਮੈਂਬਰ, ਲੰਬੜਦਾਰ ਸਾਹਿਬਾਨ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਸਕੂਲ ਦੇ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਦਰਮਿਆਨ ਸਾਡੇ ਇਲਾਕੇ ਦੇ ਬਹੁਤ ਹੀ ਕੱਦਵਾਰ ਨੇਤਾ ਸਰਦਾਰ Jai Krishan Singh ਰੋੜੀ ਜੀ, ਮਾਨਯੋਗ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਆਏ ਸਨਮਾਨਯੋਗ ਪਤਵੰਤੇ ਸੱਜਣ, ਸਾਡੇ ਸਿੱਖਿਆ ਵਿਭਾਗ ਦੇ ਆਫੀਸਰ ਸਾਹਿਬਾਨ ਪਹੁੰਚੇ ਨੇ, ਜਿਨ੍ਹਾਂ ਨੂੰ ਮੈਂ ਆਪਣੀ ਨਗਰ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਇੱਥੇ ਆਉਣ ਤੇ ਜੀ ਆਇਆਂ ਆਖਦੀ ਹਾਂ।
ਜਿਨ੍ਹਾਂ ਨੂੰ ਮੈਂ ਆਪਣੇ ਨਗਰ ਵਿੱਚ ਆਉਣ ਤੇ ਬਹੁਤ ਬਹੁਤ welcome, ਜੀ ਆਇਆਂ ਆਖਦੀ ਹਾਂ। ਜਿੱਦਾਂ ਕਿ ਸਾਨੂੰ ਪਤਾ ਹੀ ਹੈ ਕਿ ਅੱਜ ਸਾਡੇ ਸਕੂਲ ਵਿੱਚ ਸਾਇੰਸ ਲੈਬ ਦਾ ਉਦਘਾਟਨ ਹੋਣ ਜਾ ਰਿਹਾ ਹੈ। ਉੱਥੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪ ਜੀ ਦੀ ਸਰਕਾਰ ਨੇ ਜੋ ਸਕੂਲਾਂ ਦੀ ਦਿੱਖ ਬਦਲਣ ਦਾ ਉਪਰਾਲਾ ਸ਼ੁਰੂ ਕੀਤਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਗਰੀਬ ਪਰਿਵਾਰਾਂ ਦੇ ਹੀ ਬੱਚੇ ਪੜ੍ਹਦੇ ਹਨ ਤੇ ਆਪ ਜੀ ਦੀਆਂ ਸਰਕਾਰ
ਆ ਵੀ ਰਹੇ ਨੇ। ਅੱਜ ਇਸ ਪੰਡਾਲ ਦੇ ਵਿੱਚ ਮੈਂ ਦੇਖ ਰਿਹਾ ਕਿ ਵਿਦਿਆਰਥੀ, ਉਹਨਾਂ ਦੇ ਮਾਪੇ, ਸਾਡੇ ਬੀਐਨਓ ਸਾਹਿਬਾਨ, ਸਾਡੀ ਸਿੱਖਿਆ ਕਮੇਟੀ ਦੇ ਕੋਆਰਡੀਨੇਟਰ ਸਾਹਿਬ, ਸਾਡੀ ਸਿੱਖਿਆ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਜਿਹੜੇ ਮੋਹਤਬਰ ਸੱਜਣ ਨੇ ਔਰ ਖਾਸ ਤੌਰ ਤੇ ਪਿੰਡ ਫਤਿਹਪੁਰ ਤੋਂ ਸਰਪੰਚ ਸਾਹਿਬ, ਨਾਲ ਪੰਚਾਇਤ ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬ, ਪਿੰਡ ਅਕਾਲਗੜ੍ਹ ਤੋਂ ਵੀ ਪੰਚਾਇਤ, ਪਿੰਡ ਮੋਲੇ ਤੋਂ ਵੀ ਪੰਚਾਇਤ ਔਰ ਜਿੰਨੇ ਵੀ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਅੱਜ ਇਸ ਸਕੂਲ ਦੇ ਵਿਹੜੇ ਵਿੱਚ ਆਈਆਂ ਨੇ। ਮੈਂ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਕੋਲੋਂ, ਇੱਕ ਦੋ ਕੁਐਸਚਨ ਵੀ ਕਰਨੇ ਬੱਚਿਓ, ਜਰਾ ਗੱਲ ਧਿਆਨ ਨਾਲ ਸੁਣਿਓ। ਉਸ ਗੱਲ ਦਾ ਜਿਹੜਾ ਜਵਾਬ ਹੈ, ਮੈਨੂੰ ਪੂਰਨ ਉਮੀਦ ਹੈ ਕਿ ਬੱਚੇ ਜਿਹੜੇ ਆ ਜਿਵੇਂ ਵੱਧ ਚੜ੍ਹ ਕੇ ਪਹਿਲਾਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਉਸ ਗੱਲ ਦਾ ਜਵਾਬ ਵੀ ਦੇਣਗੇ। ਕਹਾਣੀ ਇਹ ਹੈ ਕਿ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਜਨਮ ਤੋਂ ਬਾਅਦ ਉਸ ਬੱਚੇ ਦੇ ਮਾਪੇ ਜਿਹੜੇ ਆ ਉਹ ਘਰ ਦੇ ਵਿੱਚ 2-3 ਸਾਲ ਜਦੋਂ ਤੱਕ ਬੱਚਾ 2.5-3 ਸਾਲ ਦਾ ਨਹੀਂ ਹੁੰਦਾ, ਸਕੂਲ ਦੇ ਪਾਉਣ ਜੋਗਾ ਨਹੀਂ ਹੁੰਦਾ। ਅੱਜ 3 ਸਾਲ ਦਾ ਬੱਚਾ ਸਕੂਲ ਪੈ ਜਾਂਦਾ ਹੈ, ਉਦੋਂ ਤੱਕ ਰੋਜ਼ ਸਲਾਹ ਕਰਦੇ, ਹਰ ਰੋਜ਼ ਸਲਾਹ ਕਰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਕਿਹੜੇ ਸਕੂਲ ਪਾਉਣਾ। ਉਹ ਦੇਖਦੇ ਆ, ਨਿਗਾਹ ਮਾਰਦੇ ਆਲੇ ਦੁਆਲੇ, ਜੇ ਸਕੂਲ ਦੀ ਬਹੁਤ ਵੱਡੀ ਬਿਲਡਿੰਗ ਹੈ, ਬਹੁਤ ਵੱਡੇ ਵੱਡੇ ਸ਼ੀਸ਼ੇ ਹੈ, ਪ੍ਰਾਈਵੇਟ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਪਾਉਂਦੇ ਆ ਔਰ ਹਜ਼ਾਰਾਂ ਰੁਪਈਆ ਉਸ ਸਕੂਲ ਦੀ ਫੀਸ ਹੈ। ਜਦੋਂ ਮਾਂ-ਬਾਪ ਉਸ ਸਕੂਲ ਦੇ ਵਿੱਚ ਬੱਚੇ ਨੂੰ ਪਾ ਦਿੰਦੇ ਆ, 2-4 ਸਾਲ ਪੜ੍ਹਦੇ ਨੂੰ ਹੋ ਜਾਂਦੇ ਆ ਤੇ ਫੀਸ ਨਹੀਂ ਦਿੱਤੀ ਜਾਂਦੀ, ਤਾਂ ਉਹ ਸਕੂਲ ਵਾਲੇ ਬੱਚੇ ਨੂੰ ਖੜਾ ਕਰ ਦਿੰਦੇ ਆ।
ਖੜਾ ਕਰਦੇ ਕਿ ਆਪਣੇ ਮਾਂ-ਬਾਪ ਤੋਂ ਫੀਸ ਲੈ ਕੇ ਆ, ਤੈਨੂੰ ਕਲਾਸ ਦੇ ਅੰਦਰ ਤਾਂ ਐਂਟਰ ਹੋਣ ਦੇਣਾ। ਤੇ ਉਹ ਬੱਚਾ ਆ ਕੇ ਆਪਣੀ ਮਾਂ ਦੇ ਨਾਲ ਲੜਦਾ ਹੈ ਕਿ ਮੇਰੀ ਫੀਸ ਦੇ, ਤੇ ਉਹਦੀ ਜਿਹੜੀ ਮਾਂ ਹੈ ਫਿਰ ਉਹ ਉਹਦੇ ਪਿਓ ਨਾਲ ਲੜਦੀ ਹੈ ਵੀ ਤੂੰ ਇਹਦੀ ਫੀਸ ਨਹੀਂ ਦਿੰਦਾ। ਫਿਰ ਜਿਵੇਂ ਸਰਪੰਚ ਸਾਹਿਬ ਕਹਿ ਕੇ ਗਏ ਆ ਕਿ ਸਾਡੇ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਲੋੜਵੰਦ ਪਰਿਵਾਰਾਂ ਦੇ, ਮੈਂ ਗਰੀਬ ਸ਼ਬਦ ਨਹੀਂ ਕਹਿਣਾ, ਪਰਮਾਤਮਾ ਨੇ ਹੱਥ ਪੈਰ ਸਭ ਨੂੰ ਦਿੱਤੇ ਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ, ਜਿਹੜੇ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲ ਵਿੱਚ ਪੜ੍ਹਦੇ ਆ, ਔਰ ਜਿਹੜੇ ਕੋਈ ਥੋੜ੍ਹੀ ਬਹੁਤੀ ਰੋਟੀ ਚੰਗੀ ਖਾਂਦਾ ਉਹ ਪ੍ਰਾਈਵੇਟ ਸਕੂਲ ਵਿੱਚ ਲਾਉਂਦੇ ਆ। ਤੇ ਜਦੋਂ ਆਦਮੀ ਤੀਵੀਂ ਦੀ ਲੜਾਈ ਵੱਧਦੀ ਹੈ ਤੇ ਵਿੱਚ ਦਾਦਾ ਦਾਦੀ ਬੋਲਦੇ ਆ, ਉਹ ਇੱਕੋ ਗੱਲ ਕਹਿੰਦੇ ਆ ਕਿ ਅੱਜ ਤੱਕ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੱਚੇ ਜਿਹੜੇ ਆ, ਕੋਈ ਟੀਚਰ ਲੱਗਾ, ਕੋਈ ਪ੍ਰਿੰਸੀਪਲ ਲੱਗਾ, ਕੋਈ ਪਟਵਾਰੀ ਲੱਗਾ, ਕੋਈ ਕਾਨੂੰਗੋ ਲੱਗਾ, ਕੋਈ ਤਹਿਸੀਲਦਾਰ ਲੱਗਾ, ਕੋਈ ਐਸਡੀਐਮ ਲੱਗਾ, ਕੋਈ ਐਮਐਲਏ ਬਣਿਆ, ਕੋਈ ਪ੍ਰਧਾਨ ਮੰਤਰੀ ਬਣਿਆ। ਸਰਦਾਰ ਮਨਮੋਹਨ ਸਿੰਘ ਜੀ ਸਾਡੇ ਹੁਸ਼ਿਆਰਪੁਰ ਗਵਰਨਮੈਂਟ ਕਾਲਜ ਪੜ੍ਹ ਕੇ ਗਏ ਆ। ਤਾਂ ਉਦੋਂ ਉਸ ਬੱਚੇ ਦੇ ਮਾਪੇ ਆਪਣੇ ਸੱਸ ਸਹੁਰੇ ਨੂੰ ਜਵਾਬ ਦਿੰਦੇ ਆ ਕਿ ਬੇਬੇ, ਉਹ ਪੁਰਾਣੇ ਸਮੇਂ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਸੀ, ਸਰਕਾਰੀ ਸਕੂਲਾਂ ਦੇ ਵਿੱਚ ਉਦੋਂ ਬੱਚੇ ਸੀ, ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਸੀ, ਉਹ ਬੀਤ ਗਏ ਸਮੇਂ ਦੀ ਗੱਲ ਹੈ। ਅੱਜ ਪੰਜਾਬ ਦੇ ਹਾਲਾਤ ਇਹ ਹੋ ਗਏ ਆ ਕਿ ਸਰਕਾਰੀ ਸਕੂਲ ਦੇ ਵਿੱਚ ਛੱਤ ਚੋਂਦੀ ਹੈ, ਬੱਚੇ ਥੱਲੇ ਬੈਠਦੇ ਆ, ਚਾਰ ਦੀਵਾਰੀ ਡਿੱਗ ਗਈ ਹੈ। ਜਿਹੜਾ ਸਕੂਲ ਦੇ ਬੱਚੇ ਇੱਕ ਸਾਈਡ ਤੇ, ਜਿਹੜੇ ਸਕੂਲ ਦਾ ਸਟਾਫ ਹੈ ਉਹ ਵੀ ਪਿੰਡ ਦੇ ਵਿੱਚ ਸਰਪੰਚ ਦੇ ਘਰ ਜਾ ਕੇ ਵਾਸ਼ਰੂਮ ਜਾ ਕੇ ਆਉਂਦਾ। ਇਹ ਸਰਕਾਰੀ ਸਕੂਲਾਂ ਦੇ ਹਾਲਾਤ ਹੋ ਗਏ ਸੀ ਔਰ ਮਜਬੂਰੀ ਬਸ ਜਿਹੜੇ ਆਪਣੇ ਜਿਹਦੇ ਕਿਤੇ ਪੈਸੇ ਚੱਲੇ, ਉਹ ਮਜਬੂਰੀ ਦੇ ਨਾਲ ਆਪਣੇ ਬੱਚੇ ਨੂੰ ਜਿਹੜਾ ਸਰਕਾਰੀ ਸਕੂਲ 'ਚ ਪਾਉਂਦਾ ਸੀ। 2022 ਦਾ ਸਮਾਂ ਆਇਆ, ਮੇਰੇ ਸਾਥੀ ਬੈਠੇ ਮੇਰੇ ਸਾਹਮਣੇ, ਮੇਰੇ ਸਟੇਜ ਦੇ ਉੱਤੇ ਬੈਠੇ ਆ, ਕੱਲੇ ਕੱਲੇ ਘਰ ਗਏ, ਕੱਲੇ ਕੱਲੀ ਗਲੀ, ਕੱਲੇ ਕੱਲੇ ਮਹੱਲੇ ਗਏ, ਜਾ ਕੇ ਇੱਕੋ ਗੱਲ ਕਹੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਜਿਹੜਾ ਭਗਵੰਤ ਮਾਨ ਜੀ ਨੂੰ ਦਿਓ।